ਸਤਿਗੁਰ ਕਹਿੰਦੇ, ਨੱਚਦਾ ਫਿਰਦਾ ਹੈ, ਕਦੇ ਇਧਰ ਨੂੰ ਭੱਜਦਾ ਹੈ, ਉਧਰ ਨੂੰ ਭੱਜਦਾ ਹੈ। ਬੜੇ ਇਹਨੂੰ ਕੰਮ ਨੇ ਔਰ ਕੰਮਾਂ ਨੂੰ ਅੱਜ ਨਿਬੇੜਦਾ ਹੈ, ਕੱਲ੍ਹ ਨੂੰ ਫੇਰ ਓਨੇ ਹੀ ਹੋ ਜਾਂਦੇ ਨੇ। ਭਗਤ ਰਵਿਦਾਸ ਜੀ ਸਮਝਾ ਰਹੇ ਨੇ, ਰਾਤ ਨੂੰ ਇਹ ਸਾਰਾ ਕੰਮ ਕਾਰ ਨਿਬੇੜ ਕੇ ਪੈਂਦਾ। ਦੇਖੈ ਦੇਖੈ ਸੁਣੈ ਬੋਲੈ। ਸਤਿਗੁਰ ਕਹਿੰਦੇ, ਇੱਧਰ ਉੱਧਰ ਦੇਖਦਾ ਹੈ, ਦੂਆਂ ਦੀ ਸੁਣਦਾ ਹੈ, ਦੂਆਂ ਨੂੰ ਸੁਣਾਉਂਦਾ ਹੈ। ਸਤਿਗੁਰ ਕਹਿੰਦੇ, ਦੌਰਿਓ ਫਿਰਤ ਹੈ, ਸਾਰਾ ਦਿਨ ਭੱਜਿਆ ਫਿਰਦਾ ਹੈ। ਔਰ ਹੈ ਕੀ? ਸਤਿਗੁਰ ਕਹਿੰਦੇ, ਮਿੱਟੀ ਦਾ ਪੁਤਲਾ ਹੈ। ਮਿੱਟੀ ਦੇ ਵਿੱਚ ਹੀ ਸਮਾ ਜਾਣਾ ਹੈ, ਪਰ ਦੌੜ ਭੱਜ ਸਤਿਗੁਰ ਕਹਿੰਦੇ ਐਨੀ ਹੈ। ਆਓ ਸਰਵਣ ਕਰਦੇ ਹਾਂ। ਮਾਟੀ ਕੋ ਪੁਤਲਾ ਕੈਸੇ ਨਚਤ ਹੈ। ਮਾਟੀ ਕੋ ਪੁਤਲਾ ਕੈਸੇ ਨਚਤ ਹੈ। ਦੇਖੈ ਦੇਖੈ ਸੁਣੈ ਬੋਲੈ। ਦੇਖੈ ਦੇਖੈ ਸੁਣੈ ਬੋਲੈ, ਦੌਰਿਓ ਫਿਰਤ ਹੈ, ਦੌਰਿਓ ਫਿਰਤ ਹੈ। ਮਾਟੀ ਕੋ ਪੁਤਲਾ ਕੈਸੇ ਨਚਤ ਹੈ। ਮਾਟੀ ਕੋ ਪੁਤਲਾ ਕੈਸੇ ਨਚਤ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ। ਜਦੋਂ ਸਤਿਗੁਰ ਕਹਿੰਦੇ, ਕੁਝ ਇਹਦੇ ਕੋਲ ਮਾਇਆ ਆ ਗਈ, ਜਬ ਕਛ ਪਾਵੈ ਤਬ ਗਰਬ ਕਰਤ ਹੈ। ਉਦੋਂ ਫਿਰ ਬੜਾ ਸਤਿਗੁਰ ਕਹਿੰਦੇ ਹੰਕਾਰ ਕਰਦਾ ਹੈ, ਕਿਉਂਕਿ ਨੌਵੇਂ ਪਾਤਸ਼ਾਹ ਜੀ ਦੇ ਸ਼ਲੋਕਾਂ ਦੇ ਵਿੱਚ ਆਉਂਦਾ ਹੈ, ਗਰਬ ਕਰਤ ਹੈ ਦੇਹੀ ਕੋ, ਜਿਹੜੀ ਭਾਈ ਤੇਰੀ ਦੇਹੀ ਹੈ, ਤੂੰ ਇਹਦਾ ਹੰਕਾਰ ਨਾ ਕਰ। ਮਾਇਆ ਤਾਂ ਬਹੁਤ ਤੇਰੇ ਤੋਂ ਦੂਰ ਹੈ, ਜਿਹੜਾ ਤੇਰਾ ਸਰੀਰ ਹੈ, ਗਰਬ ਕਰਤ ਹੈ ਦੇਹ ਕੋ ਬਿਨਸੈ ਛਿਨ ਮੈਂ ਮੀਤ। ਇੱਕ ਛਿਨ ਦੇ ਵਿੱਚ ਮਿੱਟੀ ਹੋ ਜਾਣੀ ਹੈ। ਸਤਿਗੁਰ ਕਹਿੰਦੇ, ਜਬ ਕਛ ਪਾਵੈ ਤਬ ਗਰਬ ਕਰਤ ਹੈ। ਜਦੋਂ ਪ੍ਰਾਪਤ ਹੋ ਗਿਆ, ਫਿਰ ਇਹਦੀ ਹਵਾ ਸਤਿਗੁਰ ਕਹਿੰਦੇ ਹੋਰ ਹੋ ਜਾਂਦੀ ਹੈ। ਮਾਇਆ ਗਈ ਤਬ ਰੋਵਨ ਲਗਤ ਹੈ। ਮਾਇਆ ਗਈ ਤਬ ਰੋਵਨ ਲਗਤ ਹੈ। ਔਰ ਜਦੋਂ ਧਨ ਚਲਿਆ ਜਾਂਦਾ ਹੈ, ਫਿਰ ਸਤਿਗੁਰ ਕਹਿੰਦੇ ਰੋਣ ਲੱਗ ਜਾਂਦਾ ਹੈ। ਇਹ ਮਾਟੀ ਦਾ ਪੁਤਲਾ, ਮਿੱਟੀ ਦਾ ਬਣਿਆ ਸਰੀਰ, ਇੱਧਰ ਉੱਧਰ ਦੌੜਦਾ ਮਾਇਆ ਦੇ ਪਿੱਛੇ ਲੱਗਿਆ। ਮਾਇਆ ਗਈ ਤਬ ਰੋਵਨ ਲਗਤ ਹੈ। ਮਾਇਆ ਗਈ ਤਬ ਰੋਵਨ ਲਗਤ ਹੈ। ਮਾਟੀ ਕੋ ਪੁਤਲਾ ਕੈਸੇ ਨਾਚਤ ਹੈ। ਮਾਟੀ ਕੋ ਪੁਤਲਾ ਕੈਸੇ ਨਾਚਤ ਹੈ। ਦੇਖੈ ਦੇਖੈ ਸੁਣੈ ਬੋਲੇ। ਦੇਖੈ ਦੇਖੈ ਸੁਣੈ ਬੋਲੇ। ਦੌਰਿਓ ਫਿਰਤ ਹੈ, ਦੌਰਿਓ ਫਿਰਤ ਹੈ।
ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਮਨ ਬਚ ਕਰਮ ਰਸ ਕਸ ਹੈ ਲੁਭਾਨਾ। ਬਿਨਸ ਜਾਏ ਜਾਏ ਕਹੂੰ ਸਮਾਨਾ। ਕਹਿ ਰਵਿਦਾਸ ਬਾਜੀ ਜਗ ਭਾਈ, ਬਾਜੀਗਰ ਸਿਉ ਮੋਹਿ ਪ੍ਰੀਤ ਬਨ ਆਈ। ਬਾਜੀਗਰ ਸਿਉ ਮੋਹਿ ਪ੍ਰੀਤ ਬਨ ਆਈ। ਮਾਟੀ ਕੋ, ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਦੇਖੈ ਦੇਖੈ ਸੁਣੈ ਬੋਲੈ, ਦੌਰਿਓ ਫਿਰਤ ਹੈ, ਦੌਰਿਓ ਫਿਰਤ ਹੈ। ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਕੈਸੇ ਨਚਤ ਹੈ, ਕੈਸੇ ਨਚਤ ਹੈ, ਕੈਸੇ ਨਚਤ ਹੈ। ਕਹਾਂ ਬਿਸਾਸਾ ਇਸ ਭਾਂਡੇ ਕਾ, ਕਹਾਂ ਬਿਸਾਸਾ, ਕਹਾਂ ਬਿਸਾਸਾ ਇਸ ਭਾਂਡੇ ਕਾ, ਕਹਾਂ ਬਿਸਾਸਾ। ਕਹਾਂ ਬਿਸਾਸਾ ਇਸ ਭਾਂਡੇ ਕਾ, ਕਹਾਂ ਬਿਸਾਸਾ। ਕਿਤਨਕ ਲਾਗੈ ਠਨਕਾ, ਕਿਤਨਕ ਲਾਗੈ ਠਨਕਾ।
ਕਿਤਨਕ ਲਾਗੈ ਠਨਕਾ, ਕਿਤਨਕ ਲਾਗੈ ਠਨਕਾ। ਕਹਾਂ ਵਿਸਾਸਾ ਇਸ ਭਾਂਡੇ ਕਾ, ਕਹਾਂ ਵਿਸਾਸਾ, ਕਹਾਂ ਵਿਸਾਸਾ ਇਸ ਭਾਂਡੇ ਕਾ, ਕਹਾਂ ਵਿਸਾਸਾ। ਕਾਗੇ ਕੋ ਕਿਛ ਤੁਲਹਾ ਬਾਂਧੋ, ਕਾਗੇ ਕੋ ਕਿਛ ਤੁਲਹਾ ਬਾਂਧੋ, ਕਿਆ ਭਰਵਾਸਾ ਧਨ ਕਾ, ਕਿਆ ਭਰਵਾਸਾ ਧਨ ਕਾ। ਕਹਾਂ ਵਿਸਾਸਾ ਇਸ ਭਾਂਡੇ ਕਾ, ਕਹਾਂ ਵਿਸਾਸਾ, ਕਹਾਂ ਵਿਸਾਸਾ ਇਸ ਭਾਂਡੇ ਕਾ, ਕਹਾਂ ਵਿਸਾਸਾ। ਸਗਲ ਧਰਮ ਪੁੰਨ ਫਲ ਪਾਵੋ, ਤੂਰ ਬਾਛੋ ਸਭ ਜਨ ਕਾ। ਸਗਲ ਧਰਮ ਪੁੰਨ ਫਲ ਪਾਵੋ, ਤੂਰ ਬਾਛੋ ਸਭ ਜਨ ਕਾ, ਤੂਰ ਬਾਛੋ ਸਭ ਜਨ ਕਾ। ਕਹਾਂ ਵਿਸਾਸਾ ਇਸ ਭਾਂਡੇ ਕਾ, ਕਹਾਂ ਵਿਸਾਸਾ, ਕਹਾਂ ਵਿਸਾਸਾ ਇਸ ਭਾਂਡੇ ਕਾ, ਕਹਾਂ ਵਿਸਾਸਾ। ਹਰ ਕਾ ਨਾਮ, ਹਰ ਬਿਨ ਕੌਣ ਸਹਾਈ ਮਨ ਕਾ, ਕੌਣ ਸਹਾਈ ਮਨ ਕਾ। ਹਰ ਬਿਨ ਕੌਣ ਸਹਾਈ ਮਨ ਕਾ, ਕੌਣ ਸਹਾਈ ਮਨ ਕਾ। ਮਾਤ ਪਿਤਾ ਭਾਈ ਸੁਤ ਬਨਤਾ, ਹਿਤ ਬਾਕੋ ਸਭ ਜਨ ਕਾ। ਹਿਤ ਲਾਗੋ ਸਭ ਪਨ ਕਾ, ਹਿਤ ਲਾਗੋ ਸਭ ਪਨ ਕਾ।
ਇਤ ਲਾਗੋ ਸਭ ਫਨ ਕਾ, ਇਤ ਲਾਗੋ ਸਭ ਫਨ ਕਾ, ਕਹਾਂ ਬਿਸਾਸਾ ਇਸ ਭਾਂਡੇ ਕਾ, ਕਹਾਂ ਬਿਸਾਸਾ, ਕਹਾਂ ਬਿਸਾਸਾ ਇਸ ਭਾਂਡੇ ਕਾ, ਕਹਾਂ ਬਿਸਾਸਾ।
ਮਾਤਾ ਮੇਹਰ ਕੌਰ, ਜਿਨ੍ਹਾਂ ਦਾ ਬੜਾ ਚੰਗਾ ਸੁਭਾਅ ਸੀ, ਗੁਰੂ ਘਰ ਆਇਆ ਕਰਦੇ ਸੀ। ਕਹਾਂ ਬਿਸਾਸਾ ਇਸ ਭਾਂਡੇ ਕਾ, ਕੋਈ ਭਰੋਸਾ ਨਹੀਂ ਇਹ ਭਾਂਡੇ ਦਾ, ਕਿਉਂਕਿ ਭਗਤ ਕਬੀਰ ਜੀ ਦਾ ਇਹ ਸ਼ਬਦ ਹੈ, ਇਤਨਕ ਲਾਗੈ ਠਨਕਾ। ਇਹਨੂੰ ਠੋਕਰ ਲੱਗੇ ਕੱਚੇ ਭਾਂਡੇ ਨੂੰ ਔਰ ਇਹਦਾ ਨਾਲ ਦੀ ਨਾਲ ਇਹ ਸੁਆਹ ਹੋ ਜਾਂਦਾ। ਮਾਤਾ ਜੀ ਨੂੰ ਵੀ ਐਸੇ ਤਰ੍ਹਾਂ ਹੀ ਕੱਚੇ ਭਾਂਡੇ ਨੂੰ ਜਦੋਂ ਠੋਕਰ ਲੱਗਦੀ ਹੈ, ਨਾਮੁਰਾਦ, ਜਿਹਦਾ ਨਾਂ ਲੈਣਾ ਵੀ ਮਾੜਾ ਹੈ, ਉਹ ਬਿਮਾਰੀ ਦੀ ਲਪੇਟ ਦੇ ਵਿੱਚ ਆ ਕਰਕੇ, ਕਹਾਂ ਬਿਸਾਸਾ ਇਸ ਭਾਂਡੇ ਕਾ, ਇਤਨਕ ਲਾਗੈ ਠਨਕਾ। ਮਾੜੀ ਜਿਹੀ ਬਿਮਾਰੀ ਬੜੀ ਹੁੰਦੀ ਹੁੰਦੀ ਹੋਈ ਔਰ ਇਹਨਾਂ ਦਾ ਸੁਭਾਅ ਸੀ, ਜਦੋਂ ਗੁਰੂ ਘਰ ਆਉਣਾ, ਮੈਨੂੰ ਇਹ ਬਾਈ ਕਿਹਾ ਕਰਦੇ ਸੀ। ਬਾਈ, ਮੈਨੂੰ ਬਾਬਾ ਜੀ ਨਹੀਂ, ਬਾਈ ਕਹਿ ਕੇ ਬੁਲਾਉਂਦੇ ਸੀ। ਔਰ ਉਹਨਾਂ ਦੇ ਜੋ ਬੇਟੀਆਂ ਨੇ ਚੰਨੋ ਤੋਂ, ਉਹਨਾਂ ਨੇ ਬੜੀ ਸੇਵਾ ਕੀਤੀ ਹੈ। ਔਰ ਇਹਨਾਂ ਦੇ ਜੋ ਆਖਰੀ ਬੋਲ ਸੀ, ਉਹ ਇਹ ਸੀ ਕਿ ਸਾਰੇ ਪਿੰਡ ਜਦੋਂ ਮੇਰੇ ਭੋਗ ਤੇ ਹੋਵੇ, ਉਦੋਂ ਇਹ ਗੱਲ ਬੋਲਣੀ ਹੈ ਕਿ ਭਾਈ ਸਾਰਿਆਂ ਦਾ ਧੰਨਵਾਦ ਹੈ, ਸਾਰੇ ਮੇਰੀ ਖਬਰ ਨੂੰ ਆਏ ਸੀ ਜਦੋਂ ਪਤਾ ਲੱਗਿਆ ਸੀ। ਔਰ ਮੇਰੇ ਭੋਗ ਤੇ ਇਹ ਦੋ ਸ਼ਬਦ ਨੇ ਜਿਹੜੇ ਉਹ ਬੋਲ ਦਿਓ ਕਿ ਸਾਰੇ ਪਿੰਡ ਦਾ ਬਹੁਤ ਧੰਨਵਾਦ ਹੈ। ਕਿਸੇ ਨੇ ਮੇਰੇ ਨਾਲ ਇਹ ਨਹੀਂ ਕੀਤਾ ਕਿ ਇਹਨੂੰ ਇਹ ਗੱਲ ਹੈ ਨਾ, ਸਾਰੇ ਮੇਰੇ ਕੋਲ ਆ ਕੇ ਮੇਰੇ ਨਾਲ ਖੜ੍ਹੇ ਸੀ। ਔਰ ਇਹਨਾਂ ਦੀਆਂ ਬੇਟੀਆਂ, ਉਹਨਾਂ ਨੇ ਸੇਵਾ ਕੀਤੀ ਹੈ ਚੰਨੋ ਤੋਂ। ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰਨੀ ਹੈ, ਸਤਿਗੁਰੂ ਜੀ ਅੱਗੇ ਵਾਸਤੇ ਸੁਮੱਤ ਬਖਸ਼ਿਓ ਪਰਿਵਾਰ ਨੂੰ, ਆਪਣੇ ਭਾਣੇ ਦੇ ਅੰਦਰ ਰਹਿਣ ਦੀ ਸੁਬੁੱਧੀ ਬਖਸ਼ਣੀ ਔਰ ਵਿਛੜੀ ਰੂਹ ਨੂੰ, ਮਾਤਾ ਮੇਹਰ ਕੌਰ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣਾ। ਆਓ, ਇੱਕ ਸ਼ਬਦ ਆਪਾਂ ਹੋਰ ਪੜ੍ਹਾਂਗੇ, ਉਸ ਤੋਂ ਉਪਰੰਤ ਦੇਵੋ ਸੱਜਣ ਆਸੀਸੜੀਆਂ ਦੀ ਅਰਦਾਸ ਸਾਰਿਆਂ ਨੇ ਰਲ ਕੇ ਕਰਨੀ ਹੈ। ਔਰ ਜਿਹੜਾ ਪਰਿਵਾਰ ਹੈ ਪਿੱਛੇ, ਉਹਨੂੰ ਵੀ ਅੱਗੇ ਵਾਸਤੇ ਸਤਿਗੁਰੂ ਜੀ ਤੰਦਰੁਸਤੀ ਬਖਸ਼ਣ। ਇਹ ਅਰਦਾਸ ਸਾਰੇ ਜ਼ਰੂਰ ਕਰਿਓ, ਕਿਉਂਕਿ ਮਾਤਾ ਜੀ ਦੇ ਇਹ ਆਖਰੀ ਬੋਲ ਸੀ।
ਕਹਾਂ ਵਿਸਾਸਾ ਇਸ ਭਾਂਡੇ ਕਾ, ਕਹਾਂ ਵਿਸਾਸਾ, ਕਹਾਂ ਵਿਸਾਸਾ ਇਸ ਭਾਂਡੇ ਕਾ, ਕਹਾਂ ਵਿਸਾਸਾ। ਇਤਨਕ ਲਾਗੈ ਠਨਕਾ, ਇਤਨਕ ਲਾਗੈ ਠਨਕਾ, ਇਤਨਕ ਲਾਗੈ ਠਨਕਾ, ਇਤਨਕ
ਭਾਈ ਬਲਜਿੰਦਰ ਸਿੰਘ ਜੀ ਰਿੰਕੂ ਸਮੂਹ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਸੰਗਤਾਂ ਨੇ ਆ ਕਰਕੇ ਹਾਜ਼ਰੀ ਭਰੀ ਹੈ। ਇਸ ਦੁੱਖ ਦੀ ਘੜੀ ਦੇ ਵਿੱਚ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਪਰਿਵਾਰ ਦੇ ਨਾਲ ਦੁੱਖ ਨੂੰ ਸਾਂਝਾ ਕੀਤਾ ਹੈ। ਆਓ, ਇਹ ਸ਼ਬਦ ਪੜ੍ਹ ਕੇ ਆਪਾਂ ਸਮਾਪਤੀ ਕਰੀਏ।
ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ। ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ। ਜਿਸ ਕੇ ਜੀਅ ਪਰਾਣ ਹੈ, ਜਿਸ ਕੇ ਜੀ ਪਰਾਣ ਹੈ, ਸਾਹਿਬ ਮਨੋ ਵਿਸਾਰੀਐ। ਸਾਹਿਬ ਮਨੋ ਵਿਸਾਰੀਐ। ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀਐ। ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀਐ। ਆਪੇ ਹੀ ਕਰਨਾ ਕੀਓ, ਕਰ ਆਪੇ ਹੀ ਤੈ ਧਾਰੀਐ। ਦੇਖੈ ਕੀਤਾ ਆਪਣਾ, ਦੇਖੈ ਕੀਤਾ ਆਪਣਾ, ਕਰ ਕੱਚੀ ਪੱਕੀ ਸਾਰੀਐ, ਕੱਚੀ ਪੱਕੀ ਸਾਰੀਐ। ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀਐ। ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀਐ।